ਪਰ ਮੈਂ ਕਹਿ ਸਕਦਾ ਵੀ ਇੱਕ ਅਧਿਆਪਕ ਦਾ ਪੁੱਤਰ ਹੀ ਅਜਿਹੇ ਫੈਸਲੇ ਲੈ ਸਕਦਾ। ਟੀਚਰ ਪਰਿਵਾਰ 'ਚ ਪਲੇ ਹੋਏ ਨੇ ਨਾ, ਤਾਂ ਉਹਨਾਂ ਨੂੰ ਪਤਾ ਵੀ ਅਧਿਆਪਕ ਦਾ ਕੀ ਯੋਗਦਾਨ ਹੁੰਦਾ।
ਪਰਸਨਲੀ ਕਿਹੋ ਜਿਹੀ ਫੀਲਿੰਗ ਹੈ ਅੱਜ ਤੁਸੀਂ ਜਾ ਰਹੇ ਹੋ ਵਿਦੇਸ਼ 'ਚ?
ਸਰ, ਬਹੁਤ ਖੁਸ਼ੀ ਹੈ ਤੇ ਦੂਜਾ ਖੁਸ਼ੀ ਇਸ ਚੀਜ਼ ਦੀ ਵੀ ਹੈ ਕਿ ਆਪਣਾ ਕਹਿੰਦੇ ਕਿ ਜਿਹੜੇ ਪ੍ਰੋਫੈਸ਼ਨ ਵਿੱਚ ਮੈਂ ਹਾਂ, ਉਸ ਪ੍ਰੋਫੈਸ਼ਨ ਵਿੱਚ ਮੈਂ ਕੁਝ ਕਰਨ ਵਾਸਤੇ ਮੈਨੂੰ ਚੁਣਿਆ ਗਿਆ।
ਤੁਹਾਡੀ ਸਿਲੈਕਸ਼ਨ ਹੋਈ ਹੈ, ਮੇਰੇ ਸੰਗਰੂਰ ਵਾਲੇ ਹੋਣ ਦਾ ਫਾਇਦਾ ਮਿਲਿਆ ਤੁਹਾਨੂੰ?
ਨਹੀਂ ਨਹੀਂ ਸਰ, ਇਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ। ਸਿਲੈਕਸ਼ਨ ਬਿਲਕੁਲ ਮੈਰਿਟ ਤੇ ਹੋਈ ਹੈ।
ਜਿਹੜੀ ਹੁਣ ਇਹ ਤੁਸੀਂ ਵਿਦੇਸ਼ ਜਾ ਰਹੇ ਹੋ, ਇਹਦਾ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਫਰਕ ਪਏਗਾ ਇੱਕ ਅਧਿਆਪਕ ਦੀ ਜ਼ਹਿਨੀਅਤ ਦੇ ਵਿੱਚ, ਉਹਦੀ ਮਾਨਸਿਕਤਾ ਦੇ ਵਿੱਚ, ਕਿਸ ਤਰ੍ਹਾਂ ਤੁਸੀਂ ਇਹਨੂੰ ਮਹਿਸੂਸ ਕਰ ਰਹੇ ਹੋ?
ਇੱਕ ਅਧਿਆਪਕ ਦਾ ਤਾਂ ਨਜ਼ਰੀਆ ਹੀ ਹੋਰ ਹੁੰਦਾ। ਉਹ ਤਾਂ ਉੱਥੇ ਜਾ ਕੇ ਲੋਕਾਂ ਦੀ, ਮੈਂ ਕਹਿੰਦਾ ਵੀ ਸਾਡੇ ਨਿੱਜੀ ਤੌਰ ਤੇ ਬਹੁਤ ਬਦਲਾਅ ਆਉਣਗੇ। ਫਿਨਲੈਂਡ ਹੈ, ਉਹ ਇਕੱਲਾ ਇਹ ਨਹੀਂ ਵੀ ਅਸੀਂ ਕਲਾਸਰੂਮ ਟ੍ਰੇਨਿੰਗ ਲੈ ਆਵਾਂਗੇ, ਉੱਥੇ ਦੇ ਸਕੂਲ ਵੀ ਵਿਜ਼ਿਟ ਕਰਨੇ ਨੇ। ਉਹ ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਉਂਦੇ ਨੇ, ਕਿਸ ਤਰ੍ਹਾਂ ਬੱਚਿਆਂ ਦੀ ਸਾਈਕੀ ਸਮਝਦੇ ਨੇ। ਜੇ ਲੋਕਾਂ ਦੇ ਵਿੱਚ ਇਹ ਵੀ ਹੋਵੇ ਵੀ ਹਾਂ, ਇੰਟਰਨੈਸ਼ਨਲ ਪੱਧਰ ਦੀ ਟ੍ਰੇਨਿੰਗ ਹੋਈ ਹੈ, ਤੇ ਉਹਦੇ ਜਿਹੜੇ ਨਤੀਜੇ ਨੇ ਉਹ ਵੀ ਡਿਪਾਰਟਮੈਂਟ 'ਚ ਸਾਰਥਕ ਦਿਖਣ।
ਪੰਜਾਬ ਸਰਕਾਰ ਦੇ ਵੱਲੋਂ ਅੱਜ 72 ਟੀਚਰਾਂ ਦਾ ਵਫਦ ਵਿਦੇਸ਼ ਦੇ ਲਈ ਰਵਾਨਾ ਕੀਤਾ ਗਿਆ। ਫਿਨਲੈਂਡ ਇਹ ਅਧਿਆਪਕ ਜਾਣਗੇ, ਉੱਥੇ ਇੱਕ ਸਿਖਲਾਈ ਜਿਹੜੀ ਉਹ ਦਿੱਤੀ ਜਾਏਗੀ ਕਿ ਉੱਥੇ ਦੀ ਪੜ੍ਹਾਈ ਕਿਵੇਂ ਕਰਾਈ ਜਾਂਦੀ ਹੈ ਵਿਦਿਆਰਥੀਆਂ ਨੂੰ ਤੇ ਉਸ ਪੜ੍ਹਾਈ ਨੂੰ ਕੀ ਅਸੀਂ ਇੱਥੇ ਪੰਜਾਬ ਵਾਲੇ ਜਿਹੜੇ ਸਾਡੇ ਸਰਕਾਰੀ ਸਕੂਲ ਦੇ ਬੱਚੇ ਨੇ, ਕਿ ਅਸੀਂ ਉਹਨਾਂ ਨੂੰ ਵੀ ਉਸ ਤਰੀਕੇ ਦੀ ਜਿਹੜੀ ਉਹ ਪੜ੍ਹਾਈ ਸਿਖਲਾਈ ਦੇ ਸਕਦੇ ਹਾਂ। ਸੋ ਇਹ ਸਿੱਖਣ ਦੇ ਲਈ ਟੀਚਰ ਫਿਨਲੈਂਡ ਜਾ ਰਹੇ ਨੇ। ਸਾਡੇ ਨਾਲ ਅਧਿਆਪਕ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਰ, ਆਪਣਾ ਨਾਂ ਤੇ ਕਿਹੜਾ ਇਲਾਕਾ, ਕਿੱਥੇ ਤੁਸੀਂ ਪੜ੍ਹਾਉਂਦੇ ਹੋ?
ਹਾਂਜੀ, ਮੇਰਾ ਨਾਮ ਜਗਦੀਸ਼ ਸਿੰਘ ਹੈ ਤੇ ਇਲਾਕਾ ਮੇਰਾ ਸਰਦਾਰ ਜਿਹੜੇ CM ਸਾਹਿਬ ਨੇ, ਸਾਡਾ ਸੰਗਰੂਰ ਹੈ ਜੀ। ਮੈਂ ਉਹਨਾਂ ਦੇ ਇਲਾਕੇ ਤੋਂ ਹੀ ਆਉਣਾ ਤੇ ਮੇਰਾ ਸਕੂਲ ਹੈ ਸਰਕਾਰੀ ਪ੍ਰਾਇਮਰੀ ਸਕੂਲ ਵਾਸੀਅਰ, ਕਿਹੜਾ ਸੁਨਾਮ 2 ਬਲਾਕ ਦੇ ਵਿੱਚ ਪੈਂਦਾ। ਉੱਥੇ ਮੈਂ ਹੈੱਡ ਟੀਚਰ ਬਤੌਰ ਕੰਮ ਕਰ ਰਿਹਾ।
ਜੀ, ਤੁਹਾਡੀ ਸਿਲੈਕਸ਼ਨ ਹੋਈ ਹੈ, ਫਿਰ ਸੰਗਰੂਰ ਵਾਲੇ ਹੋਣ ਦਾ ਫਾਇਦਾ ਮਿਲਿਆ ਤੁਹਾਨੂੰ?
ਨਹੀਂ ਨਹੀਂ ਸਰ, ਇਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ। ਸਿਲੈਕਸ਼ਨ ਬਿਲਕੁਲ ਮੈਰਿਟ ਤੇ ਹੋਈ ਹੈ। ਅਸੀਂ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਜ਼ਿਲ੍ਹੇ ਦੇ ਵਿੱਚੋਂ ਸਿਰਫ 3 ਟੀਚਰ ਨੇ ਜਿਹੜੇ ਆਏ ਨੇ, ਹੋਰ ਜ਼ਿਲ੍ਹਿਆਂ ਤੋਂ ਇਸ ਤੋਂ ਵੀ ਜ਼ਿਆਦਾ ਨੇ। ਜੇਕਰ ਤੁਸੀਂ ਇਹ ਸੋਚਦੇ ਹੋ ਵੀ ਸੰਗਰੂਰ ਵਾਲਿਆਂ ਨੂੰ ਕੋਈ ਐਕਸਟਰਾ ਫਾਇਦਾ ਹੋਇਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਨਿਯਮ ਸੀਗੇ, ਉਹ ਨਿਯਮਾਂ ਦੇ ਵਿੱਚ ਹੀ ਰਹਿ ਕੇ ਸਾਰਿਆਂ ਦੀ ਪੁਆਇੰਟ ਬੇਸ ਜਿਹੜੀ ਸਿਲੈਕਸ਼ਨ ਹੈ ਉਹ ਹੋਈ ਹੈ।
ਕੀ ਨਿਯਮ ਸੀਗੇ ਜੀ ਜਿਹਨਾਂ ਤਹਿਤ ਜਿਹੜੀ ਸਿਲੈਕਸ਼ਨ ਹੋਈ?
ਬਹੁਤ ਅੱਛਾ ਕੁਐਸਚਨ ਹੈ ਤੁਹਾਡਾ। ਇਹ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਵੀ ਇਸ ਤਰ੍ਹਾਂ ਦੇ 72 ਟੀਚਰ ਨਹੀਂ ਜਾ ਰਹੇ। ਇਹਦਾ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਡਿਪਾਰਟਮੈਂਟ ਵੱਲੋਂ। ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦੇ ਅੰਕ ਦਿੱਤੇ ਗਏ ਨੇ। ਜਿਹਦੀ ਹਾਇਰ ਐਜੂਕੇਸ਼ਨ ਹੈ ਉਸ ਤੋਂ ਲੈ ਕੇ ਨੀਚੇ ਐਜੂਕੇਸ਼ਨ ਤੱਕ, ਸੰਖੇਪ ਚ ਅਸੀਂ ਕਹਿ ਸਕਦੇ ਹਾਂ, ਉਹਦੇ ਅੰਕ ਵੰਡੇ ਗਏ ਨੇ। ਉਸ ਤੋਂ ਬਾਅਦ ਤੁਹਾਡਾ ਉਮਰ ਹੈ ਜਿਹੜੀ, ਉਹਦੇ ਵੀ ਡਿਪਾਰਟਮੈਂਟ ਚਾਹੁੰਦਾ ਵੀ ਜਿੰਨਾ ਜ਼ਿਆਦਾ ਸਮਾਂ ਹਜੇ ਰਿਟਾਇਰਮੈਂਟ 'ਚ ਰਹਿੰਦਾ ਉਹਨਾਂ ਨੂੰ ਪਹਿਲ ਦਿੱਤੀ ਜਾਵੇ। ਉਸ ਤੋਂ ਬਾਅਦ ਤੁਸੀਂ ਸਕੂਲ ਤੋਂ ਹਟ ਕੇ ਐਜੂਕੇਸ਼ਨ ਦੇ ਲਈ ਹੋਰ ਅਸੀਂ ਕਹਿ ਸਕਦੇ ਹਾਂ ਵੀ ਵਿਭਾਗ ਦੇ ਲਈ ਕੀ ਕੰਮ ਕੀਤਾ ਹੈ, ਉਹਦੇ ਵੱਖਰੇ ਅੰਕ ਨੇ। ਤੁਹਾਡੀਆਂ ACR ਪਿਛਲੇ 3 ਸਾਲ ਦੀਆਂ ਦੀ ਜਿਹੜੀ ਐਵਰੇਜ ਆ, ਉਹਦੇ ਅੰਕ ਲੱਗੇ ਗਏ ਨੇ। ਠੀਕ ਹੈ ਜੀ, ਇਸ ਤਰ੍ਹਾਂ ਦਾ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਸੀ। ਅਖੀਰ ਤੇ ਤੁਹਾਡੀ ਪ੍ਰੈਜੈਂਟੇਸ਼ਨ ਹੋਈ ਹੈ ਵੀ ਤੁਸੀਂ ਸਾਤੋਂ ਪੁੱਛਿਆ ਗਿਆ ਵੀ ਜੇ ਤੁਹਾਨੂੰ ਟ੍ਰੇਨਿੰਗ ਵਿਦੇਸ਼ 'ਚ ਕਰਾ ਦਿੱਤੀ ਜਾਂਦੀ ਹੈ ਤਾਂ ਡਿਪਾਰਟਮੈਂਟ ਨੇ ਚੈੱਕ ਕੀਤਾ ਵੀ ਤੁਸੀਂ ਇਸ ਨੂੰ ਲਾਗੂ ਕਿਸ ਤਰ੍ਹਾਂ ਕਰੋਗੇ। ਇਹ ਸਾਰੇ ਕ੍ਰਾਈਟੇਰੀਆ ਦੇ ਵਿੱਚ ਦੀ ਟੀਚਰ ਲੰਘੇ ਨੇ ਤੇ ਔਨ ਬੇਸ ਮੈਰਿਟ ਬੇਸ ਹੈ ਜਿਹੜੀ ਸਾਰਿਆਂ ਦੀ ਸਿਲੈਕਸ਼ਨ ਹੋਈ। ਵੈਸੇ ਇਹ ਪਹਿਲਾ ਉਪਰਾਲਾ ਹੈ, ਨਹੀਂ ਡਿਸਟ੍ਰਿਕਟ ਪੱਧਰ ਤੇ ਪ੍ਰਾਇਮਰੀ ਅਧਿਆਪਕਾਂ ਦੀਆਂ ਖਾਸ ਕਰਕੇ ਟ੍ਰੇਨਿੰਗਾਂ ਹੁੰਦੀਆਂ ਨੇ, ਪਰ ਮੈਂ ਕਹਿ ਸਕਦਾ ਵੀ ਇੱਕ ਅਧਿਆਪਕ ਦਾ ਪੁੱਤਰ ਹੀ ਅਜਿਹੇ ਫੈਸਲੇ ਲੈ ਸਕਦਾ। ਸਿੱਖਿਆ ਡਿਪਾਰਟਮੈਂਟ ਹੀ ਇਹਦੇ ਲਈ ਦਿਨ ਰਾਤ ਨਹੀਂ ਕਰ ਰਿਹਾ। ਸਾਡੇ ਤੁਸੀਂ ਦੇਖ ਰਹੇ ਹੋ ਸਾਰੇ ਅਫੀਸਰ ਸਾਹਿਬਾਨ ਕਿਸ ਤਰ੍ਹਾਂ ਦਿਨ ਰਾਤ ਇਹਨਾਂ ਟ੍ਰੇਨਿੰਗਾਂ ਦੀ ਮੈਨੇਜਮੈਂਟ ਲਈ ਲੱਗੇ ਹੋਏ ਨੇ, ਪਰ ਮੁੱਖ ਮੰਤਰੀ ਸਾਹਿਬ ਕਿਸੇ ਵੀ ਟ੍ਰੇਨਿੰਗ ਨੂੰ ਇਹ ਨਹੀਂ ਹੈਗਾ ਵੀ ਆਪਣੇ ਆਪ ਟੀਚਰ ਚਲੇ ਜਾਣ, ਖੁਦ ਇਨਵੋਲਵ ਹੋ ਕੇ ਸਾਰਿਆਂ ਨੂੰ, ਅੱਜ ਵੀ ਤੁਸੀਂ ਦੇਖਿਆ ਉਹਨਾਂ ਨੇ ਝੰਡਾ ਦੇ ਕੇ ਸਾਰਿਆਂ ਨੂੰ ਰਵਾਨਾ ਕੀਤਾ। ਟੀਚਰ ਪਰਿਵਾਰ 'ਚ ਪਲੇ ਹੋਏ ਨੇ ਨਾ, ਤਾਂ ਉਹਨਾਂ ਨੂੰ ਪਤਾ ਵੀ ਅਧਿਆਪਕ ਦਾ ਕੀ ਯੋਗਦਾਨ ਹੁੰਦਾ।
ਪੰਜਾਬ ਸਰਕਾਰ ਵੱਲੋਂ 72 ਟੀਚਰਾਂ ਨੂੰ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕਿੰਨਾ ਕੁ ਇਹਦਾ ਫਾਇਦਾ ਤੁਸੀਂ ਮੰਨਦੇ ਹੋ?
ਸਰ, ਪੰਜਾਬ ਸਰਕਾਰ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ, ਜਿਹੜੇ ਸਿੱਖਿਆ ਪ੍ਰਣਾਲੀ ਵਿੱਚ ਸੁਧਾਰ ਕਰਨ ਲਈ ਅਤੇ ਬੱਚਿਆਂ ਨੂੰ ਕੁਝ ਨਵੇਂ ਤਰੀਕੇ ਨਾਲ ਸਿਖਾਉਣ ਵਾਸਤੇ ਜਿਹੜੇ 72 ਟੀਚਰ ਦੀ ਸਿਲੈਕਸ਼ਨ ਹੋਈ ਹੈ ਪਾਰਦਰਸ਼ੀ ਤਰੀਕੇ ਨਾਲ, ਅਸੀਂ ਬਹੁਤ ਬਹੁਤ ਉਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਤੇ ਅਸੀਂ ਜਿਹੜੇ ਟੀਚਰਸ, ਅਸੀਂ ਸਾਡਾ ਜਿਹੜਾ 72 ਟੀਚਰ ਦਾ ਜਿਹੜਾ ਬੈਚ ਹੈ, ਅਸੀਂ ਜਾ ਰਹੇ ਹਾਂ ਉਧਰ, ਅਸੀਂ ਬਹੁਤ ਕੁਝ ਸਿੱਖ ਕੇ ਆਵਾਂਗੇ ਨਵਾਂ, ਕਿਉਂਕਿ ਇੱਕ ਹਫ਼ਤੇ ਦੀ ਸਾਡੀ ਇੱਧਰ ਜਿਹੜੀ ਟ੍ਰੇਨਿੰਗ ਚੰਡੀਗੜ੍ਹ ਹੋਈ ਸੀ, ਉਸ ਵਿੱਚ ਵੀ ਅਸੀਂ ਬਹੁਤ ਕੁਝ ਸਿੱਖਿਆ ਤੇ ਅਸੀਂ ਉਧਰ ਬਹੁਤ ਕੁਝ ਇੱਦਾਂ ਦਾ ਸਿੱਖ ਕੇ ਆਵਾਂਗੇ ਕਿ ਜੋ ਅਸੀਂ ਆਪਣੇ ਐਜੂਕੇਸ਼ਨ ਸਿਸਟਮ ਵਿੱਚ ਇੰਪਲੀਮੈਂਟ ਕਰ ਸਕੀਏ ਤੇ ਨਾਲ ਹੀ ਜਿਹੜੇ ਸਾਡੇ ਕੁਲੀਗਸ ਹੈਗੇ, ਅਸੀਂ ਉਹਨਾਂ ਨਾਲ ਵੀ ਸ਼ੇਅਰ ਕਰ ਸਕੀਏ।
ਪਰਸਨਲੀ ਕਿਹੋ ਜਿਹੀ ਫੀਲਿੰਗ ਹੈ ਅੱਜ ਤੁਸੀਂ ਜਾ ਰਹੇ ਹੋ ਵਿਦੇਸ਼ 'ਚ?
ਸਰ, ਬਹੁਤ ਖੁਸ਼ੀ ਹੈ ਤੇ ਦੂਜਾ ਖੁਸ਼ੀ ਇਸ ਚੀਜ਼ ਦੀ ਵੀ ਹੈ ਕਿ ਆਪਣਾ ਕਹਿੰਦੇ ਕਿ ਜਿਹੜੇ ਪ੍ਰੋਫੈਸ਼ਨ ਵਿੱਚ ਮੈਂ ਹਾਂ, ਉਸ ਪ੍ਰੋਫੈਸ਼ਨ ਵਿੱਚ ਮੈਂ ਕੁਝ ਕਰਨ ਵਾਸਤੇ ਮੈਨੂੰ ਚੁਣਿਆ ਗਿਆ 72 ਟੀਚਰ ਦੀ ਸਿਲੈਕਸ਼ਨ ਦੇ ਵਿੱਚ, ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਮੈਂ ਆਪਣਾ 100% ਦੇ ਸਕਾਂ।
ਅੱਜ ਰਵਾਨਾ ਕਰਨ ਲਈ ਮੁੱਖ ਮੰਤਰੀ ਸਾਹਿਬ ਖੁਦ ਹਾਜ਼ਰ ਸੀਗੇ, ਉਹਨਾਂ ਦੇ ਇਸ ਐਫਰਟਸ ਨੂੰ ਕਿਵੇਂ ਦੇਖਦੇ ਹੋ?
ਮੈਂ ਪਹਿਲੇ ਹੀ ਦੱਸਿਆ, ਬਹੁਤ ਸ਼ਲਾਘਾਯੋਗ ਕਦਮ ਹੈਗਾ ਤੇ ਅਸੀਂ ਕਹਿੰਦੇ ਹਾਂ ਕਿ ਰੱਬ ਮੁੱਖ ਮੰਤਰੀ ਸਾਹਿਬ ਨੂੰ ਤੰਦਰੁਸਤੀਆਂ ਬਖਸ਼ਣ ਤੇ ਇਦਾਂ ਦੇ ਜਿਹੜੇ ਉਪਰਾਲੇ ਹੈਗੇ ਆ ਐਜੂਕੇਸ਼ਨ ਸਿਸਟਮ ਲਈ ਤੇ ਟੀਚਰਸ ਲਈ ਕਰਦੇ ਰਹਿਣ।